ਤੋਂ JK twenty four news channel ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਆ ਪਹੁੰਚੇ ਹਾਂ ਫਿਲੌਰ ਦੇ ਵਿੱਚ ਗੋਪਾਲ ਗੋਧਾਮ ਦੇ ਵਿੱਚ, ਜਿੱਥੇ ਕਿ ਮਹਾਸ਼ਿਵਰਾਤਰੀ ਦਾ ਜਿਹੜਾ ਉਤਸਵ ਆ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਲੋਕ ਬੜੀ ਦੂਰੋਂ, ਬੜੀ ਸ਼ਰਧਾ ਪੂਰਵਕ ਜਿਹੜੇ ਆ ਲੋਕ ਇੱਥੇ ਪਹੁੰਚੇ ਨੇ। ਲੋਕਾਂ ਨੂੰ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਗੋਪਾਲ ਗੋਧਾਮ ਦੀਆਂ ਨੇ, ਜਿੱਥੇ ਕਿ ਇੰਨਾ ਅ, ਵਿਰਾਟ ਜਿਹੜਾ ਲੋਕਾਂ ਦਾ ਰਸ਼ ਆ, ਰਸ਼ ਤੁਸੀਂ ਦੇਖ ਸਕਦੇ ਹੋ। ਭੋਲੇ ਭੰਡਾਰੀ ਦੇ ਜਿਹੜੇ ਭਗਤ ਆ, ਕਿੱਦਾਂ ਇੱਥੇ ਹਜੂਮ ਜਿਹੜਾ ਉਮੜਿਆ ਆ ਮਹਾਸ਼ਿਵਰਾਤਰੀ ਨੂੰ ਲੈ ਕੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਫਿਲੌਰ ਦੇ ਗੋਪਾਲ ਗੋਧਾਮ ਦੀਆਂ ਨੇ।
ਸੋ ਆਓ ਔਰ ਉਹ ਪਿਆਰੀ ਆਵਾਜ਼ ਸੋ ਜੋ ਲਗਾਤਾਰ ਦਿਨ ਰਾਤ।
ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਜਿੱਥੋਂ ਹੱਦ ਸ਼ੁਰੂ ਹੁੰਦੀ ਆ, ਉੱਥੇ ਗੋਪਾਲ ਧਾਮ ਆ ਮੰਦਰ, ਜਿੱਥੇ ਅੱਜ ਅਸੀਂ ਸੁਸ਼ੋਭਿਤ ਆ। ਸਾਡੇ ਬਹੁਤ ਹੀ ਆਦਰਨੀਆ, ਬਹੁਤ ਹੀ ਸਤਿਕਾਰ ਸ਼ਖਸੀਅਤ, ਭਾਵੇਂ ਉਹ ਸਾਡੇ ਵਿਚਕਾਰ ਨਹੀਂ, ਭਾਖੜੀ ਸਾਹਿਬ, ਜਿਨ੍ਹਾਂ ਨੇ ਇਸ ਗੋਪਾਲ ਧਾਮ ਦੇ ਵਿੱਚ ਬਹੁਤ ਹੀ ਵੱਡੀ ਦੇਣ ਦਿੱਤੀ ਸੀ ਔਰ ਅੱਜ ਕਮੇਟੀ ਜਿਹੜੀ ਹੈਗੀ ਆ ਇਸ ਜਗ੍ਹਾ ਨੂੰ ਬਹੁਤ ਹੀ ਬੁਲੰਦੀਆਂ ਤੇ ਲੈ ਕੇ ਜਾ ਰਹੀ ਆ, ਜਿੱਥੇ ਅੱਜ ਕੇ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਆ। ਅੱਜ ਇਸ ਸਥਾਨ ਤੇ ਬਹੁਤ ਹੀ ਸ਼ਰਧਾ ਪੂਰਵਕ ਜਿਹੜਾ ਹੈਗਾ ਲੋਕ ਆ ਰਹੇ ਨੇ। ਮੈਂ ਕਹਿੰਦਾ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਦੇਖਦੇ ਆ ਵੀ ਆ ਲਾਈਨਾਂ ਦੇਖੋ, ਮੈਂ ਕਹਿੰਦਾ ਦਰਿਆ ਤੱਕ ਲਾਈਨਾਂ ਜਿਹੜੀਆਂ ਲੱਗੀਆਂ ਸੀਆਂ। ਸੋ ਅੱਜ ਲੋਕਾਂ ਦਾ ਬੜਾ ਆਸਥਾ ਔਰ ਸ਼ਰਧਾ ਹੈਗਾ, ਕਿਉਂਕਿ ਇਹ ਮਾਨਵਤਾ ਦੇ ਰਚੇਤਾ ਸੀ, ਸ੍ਰਿਸ਼ਟੀ ਦੀ ਸਿਰਜਣਾ ਕੀਤੀ ਸੀ ਸ਼ਿਵਜੀ ਮਹਾਰਾਜ ਜੀ ਨੇ। ਇਹ ਸ਼ਿਵਰਾਤਰੀ ਦੇ ਦਿਵਸ ਦੇ ਉੱਤੇ ਮੈਂ ਸਮੂਹ ਸਾਧ ਸੰਗਤ ਨੂੰ, ਜਿੱਥੇ ਹਲਕੇ ਨੂੰ ਵਧਾਈਆਂ ਦਿੰਦਾ, ਉੱਥੇ ਸਮੂਹ ਸੰਸਾਰ ਦੇ ਨਾਗਰਿਕਾਂ ਨੂੰ ਵਧਾਈਆਂ ਦਿੰਦਾ ਆ ਕਿ ਆਓ ਆਪਾਂ ਉਹਨਾਂ ਦੇ ਉਪਦੇਸ਼ਾਂ 'ਤੇ ਚੱਲ ਕੇ ਮਨੁੱਖਤਾ ਅਤੇ ਮਾਨਵਤਾ ਦੀ ਜੋ ਸੇਵਾ ਕਰਨੀ ਚਾਹੀਦੀ ਆ, ਜੋ ਸਾਨੂੰ ਉਹਨਾਂ ਨੇ ਉਪਦੇਸ਼ ਦਿੱਤੇ ਆ, ਉਹ ਸੇਵਾ ਕਰੀਏ। ਜਿਸ ਤਰ੍ਹਾਂ ਭਾਖੜੀ ਸਾਹਿਬ ਹੋਣੀ ਔਰ ਜਿਹੜੇ ਸਾਡੇ ਪਾਸੀ ਸਾਹਿਬ ਹੋਣੀ, ਪੂਰੀ ਸਮੁੱਚੀ ਟੀਮ ਜਿਹੜੀ ਹੈਗੀ ਆ, ਇਹ ਮਾਨਵਤਾ ਦੀ ਸੇਵਾ ਕਰਦੇ ਆ। ਮੈਂ ਲੋਕਾਂ ਪਾਸੋਂ ਵੀ ਵਚਨਬੱਧਤਾ ਲੈਂਦਾ ਕਿ ਤੁਸੀਂ ਇਹਨਾਂ ਦੇ ਨਾਲ ਜੁੜ ਕੇ ਜਿਹੜਾ ਹੈਗਾ ਆਪਾਂ ਸਾਰੇ ਹੀ ਸੇਵਾ ਕਰੀਏ। ਜੈ ਸ਼੍ਰੀ ਰਾਮ। ਠੀਕ ਹੈ।
ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਸ਼੍ਰੀ ਗੋਪਾਲ ਗੋਧਾਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ, ਉਹ ਮਨਾਇਆ ਜਾ ਰਿਹਾ ਵਾ। ਸ਼ਰਧਾਲੂਆਂ ਦੀ ਬੜੀ ਭੀੜ ਆ, ਬੜਾ ਹਜੂਮ ਆ ਦੇਖਣ ਨੂੰ ਮਿਲਦਾ ਪਿਆ। ਜਿਹੜੀ ਕਤਾਰ ਆ, ਸਵੇਰੇ ਪੰਜ ਵਜੇ ਤੋਂ ਟੁੱਟਣ ਦਾ ਨਾਮ ਨਹੀਂ ਲੈ ਰਹੀ। ਤੇ ਸਾਰੇ ਸ਼ਿਵ ਭਗਤਾਂ ਨੂੰ ਇਹੀ ਅਪੀਲ ਆ, ਆਪਾਂ ਸ਼੍ਰੀ ਗੋਪਾਲ ਗੋਧਾਮ ਦੇ ਵਿੱਚ ਨਤਮਸਤਕ ਹੋ ਕੇ ਬਾਬਾ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਸ਼੍ਰੀ ਗੋਪਾਲ ਗੋਧਾਮ ਫਿਲੌਰ ਵੱਲੋਂ ਅੱਜ ਸ਼ਿਵਰਾਤਰੀ ਦਾ ਮਹੋਤਸਵ ਬੜਾ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੀ ਦੇਖ ਰਹੇ ਹੋ ਤੁਸੀਂ, ਸਵੇਰ ਤੋਂ ਪੰਜ ਵਜੇ ਦੀ ਲਾਈਨ ਜਿਹੜੀ ਹੈਗੀ ਹੈ, ਉਹ ਟੁੱਟਣ ਦਾ ਨਾਂ ਨਹੀਂ ਲੈ ਰਹੀ। ਬਹੁਤ ਹੀ ਸ਼ਰਧਾ ਪੂਰਵਕ ਇੱਥੇ ਸਾਰਾ ਇੱਥੇ ਸਿਸਟਮ ਕੀਤਾ ਸੀ। ਤੁਸੀਂ ਦੇਖ ਸਕਦੇ ਹੋ ਇੱਥੇ ਭੋਲੇਨਾਥ ਜੀ ਦਾ ਆਸ਼ੀਰਵਾਦ ਨਾਲ ਕਿੰਨਾ ਅੱਜ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜੈ ਭੋਲੇ ਸ਼ੰਕਰ, ਜੈ ਭੋਲੇ ਸ਼ੰਕਰ।
ਸ਼ਿਵਰਾਤਰੀ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਸ਼੍ਰੀ ਗੋਪਾਲ ਗੋਧਾਮ ਚਾਹੇ ਸਾਰੇ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੈ ਮਾਤਾ।
ਸ਼ੰਕ ਸ਼ੰਕਰ ਭਗਵਾਨ ਕੀ, ਗੌਰੀਆ ਮਈਆ ਕੀ। ਸ਼੍ਰੀ ਗੋਪਾਲ ਗੋਧਾਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਨਹੀਂ, ਸਾਰੇ ਵਰਲਡ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਜੀ।